ਪਿਆਰੇ ਸਾਥੀਓ, ਪਿੰਡ ਕਾਹਮੇ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਜੇ ਕਾਹਮੇ ਦੀ ਗੱਲ ਕਰੀਏ, ਪਿੰਡ ਕਾਹਮੇ ਦੇ ਵਿੱਚ ਬਹੁਤ ਹੀ ਪੁਰਾਣੇ, ਭਾਵ 1990 ਦੇ ਲਗਭਗ ਬਲੱਡ ਕੈਂਪ ਲੱਗਦੇ ਆ ਰਹੇ ਨੇ। ਜੇ ਕਾਹਮੇ ਪਿੰਡ ਦੀ ਗੱਲ ਕਰੀਏ, ਪਿੰਡ ਕਾਹਮੇ ਨੇ ਬਹੁਤ ਵੱਡੀਆਂ ਮੱਲਾਂ ਮਾਰ ਕੇ ਦਿਖਾਈਆਂ ਪਹਿਲੇ ਦਿਨ ਤੋਂ। ਜੇ ਛਿੰਝਾਂ ਦੀ ਗੱਲ ਕਰੀਏ, ਵੱਡੀਆਂ ਇੱਥੇ ਦੰਗਲ ਕਰਵਾਏ ਜਾਂਦੇ ਨੇ। ਜੇ ਟੂਰਨਾਮੈਂਟ ਦੀ ਗੱਲ ਕਰੀਏ, ਵੱਡੇ ਫੁੱਟਬਾਲ ਮੈਚ ਕਰਵਾਏ ਜਾਂਦੇ ਨੇ। ਉਹਨਾਂ ਦੇ ਨਾਲ ਨਾਲ ਨੌਜਵਾਨ ਪੀੜ੍ਹੀ ਦੇ ਵੱਲੋਂ ਬਹੁਤ ਵੱਡਾ ਉਪਰਾਲਾ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਕਾਹਮੇ ਦੇ ਵਿੱਚ ਅੱਜ ਵੱਡਾ ਬਲੱਡ ਕੈਂਪ ਲਗਾਇਆ ਜਾ ਰਿਹਾ। ਸਿੱਧੀਆਂ ਤਸਵੀਰਾਂ, ਸਿੱਧੀਆਂ ਮੁਲਾਕਾਤਾਂ ਆਪ ਜੀ ਦੇ ਨਾਲ ਕਰਵਾਉਣ ਜਾ ਰਹੇ ਹਾਂ। ਪੰਚ ਸਾਹਿਬ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਤੁਸੀਂ ਸਾਡੇ ਪਿੰਡ ਆਏ ਆ।
ਜੀ।
ਜਦੋਂ ਮੈਂ ਇੱਥੇ ਆਇਆ, ਇੱਥੇ ਆ ਕੇ ਦੇਖਿਆ, ਇੱਥੇ ਵਿਆਹ ਵਰਗਾ ਮਾਹੌਲ ਸੀ।
ਜੀ।
ਬਹੁਤ ਹੀ ਮੈਨੂੰ ਵਧੀਆ ਲੱਗਿਆ ਇੱਥੇ ਆ ਕੇ। ਬਹੁਤ ਹੀ ਨੌਜਵਾਨ ਜਿਹੜੇ ਆ ਵੱਧ ਚੜ੍ਹ ਕੇ ਬਲੱਡ ਦੇ ਰਹੇ ਆ ਔਰ ਇਹ ਦੇਣਾ ਵੀ ਚਾਹੀਦਾ ਆ।
ਜੀ।
ਜਿਹੜਾ ਬਲੱਡ ਘੱਟ ਆਪਾਂ ਦਿੰਨੇ ਆ, ਸਾਡੇ ਇੱਕ ਤਾਂ ਟੈਸਟ ਫ੍ਰੀ ਹੋ ਜਾਂਦੇ ਆ, ਇੱਕ ਅਸੀਂ ਕਿਸੇ ਨੂੰ ਜਦੋਂ ਬਲੱਡ ਸਾਡਾ ਚੜ੍ਹਦਾ ਆ, ਉਹਦੀ ਜਾਨ ਬਚਦੀ ਆ।
ਜੀ। ਜੀ।
ਬਲੱਡ ਦੇਣਾ ਇੱਕ ਮਹਾਂਦਾਨ ਵਾ ਜੀ। ਮੈਂ ਮੇਰੀ ਨੌਜਵਾਨਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਬਲੱਡ ਦਿਓ ਤਾਂ ਕਿ ਅਸੀਂ ਕੋਈ ਆਪਣਾ ਜਿਹੜਾ ਸਾਡਾ ਖੂਨ ਆ ਕਿਸੇ ਦੇ ਕੰਮ ਆ ਸਕੇ। ਤੇ ਮੈਂ ਆਪ ਖੁਦ ਵੀ ਜੀ ਘੱਟੋ ਘੱਟ 40 45 ਵਾਲੀ ਬਲੱਡ ਮੈਂ ਦੇ ਚੁੱਕਾ ਆ।
ਜੀ, ਬੜੀ ਬੜੀ ਖੁਸ਼ੀ ਵਾਲੀ ਗੱਲ ਹੈ ਜੀ।
ਹਾਂਜੀ, ਮੈਨੂੰ ਬਹੁਤ ਖੁਸ਼ੀ ਆ। ਸੋ ਇੱਥੇ ਤੁਸੀਂ ਕੈਮਰਾ ਘੁਮਾ ਕੇ ਵੀ ਦੇਖ ਸਕਦੇ ਹੋ, ਬਹੁਤ ਹੀ ਵਿਆਹ ਵਰਗਾ ਮਾਹੌਲ ਆ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਕਾਹਮਾ, ਜਿਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ 648ਵੇਂ ਦੇ ਉੱਪਰ ਸਵੈ ਇਸ਼ਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਤਸਵੀਰਾਂ ਪਿੰਡ ਕਾਹਮੇ ਦੀਆਂ ਦਿਖਾਉਂਦੇ ਪਏ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਲੱਡ ਕੈਂਪ ਲਗਾਇਆ ਗਿਆ। ਜੀ ਸਤਨਾਮ ਸਿੰਘ ਜੀ, ਅੱਜ ਦੇ ਬਲੱਡ ਕੈਂਪ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜੋ ਬਲੱਡ ਕੈਂਪ, ਇਹ ਹਰ ਸਾਲ BDC blood centre Nawanshahr ਵੱਲੋਂ ਗ੍ਰਾਮ ਪੰਚਾਇਤ ਤੇ ਰਵਿਦਾਸ ਨੌਜਵਾਨ ਸਭਾ ਦੇ ਸਹਿਯੋਗ ਨਾਲ ਮੁਕੇਸ਼ ਜੀ, ਜੋ ਕਿ ਉੱਥੇ ਖੂਨਦਾਨ ਬਲੱਡ ਬੈਂਕ ਦੇ ਵਿੱਚ ਸੇਵਾ ਕਰਦੇ ਆ, ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਇਹ ਹਰ ਸਾਲ ਲੱਗਦਾ ਆ। ਸਾਡੇ ਪਿੰਡ ਦੇ ਨੌਜਵਾਨ ਜਿਨ੍ਹਾਂ 'ਚ ਬਹੁਤ ਉਤਸ਼ਾਹ ਰਹਿੰਦਾ ਇਸ ਚੀਜ਼ ਲਈ ਵੀ ਅਸੀਂ ਇਸ ਸਾਲ 'ਚ ਇੰਨਾ ਬਲੱਡ ਦੇਣਾ ਹੈ। ਔਰ ਬਲੱਡ ਬੈਂਕ ਵਾਲੇ ਹਰ ਸਾਲ ਵੀ ਉਹਨਾਂ ਦੀ ਵੀ ਵੱਡੀ ਸੇਵਾ ਆ ਵੀ ਜਿਹੜੇ ਇੱਥੇ ਆ ਕੇ ਉਹ ਸਾਡੇ ਨਾਲ ਸਹਿਯੋਗ ਕਰਦੇ ਆ ਸਾਰਿਆਂ ਨਾਲ। ਅਤੇ ਇਹ ਜੋ ਬਲੱਡ ਕੈਂਪ ਹੈ, ਬਲੱਡ ਦੀ ਸੇਵਾ ਬਹੁਤ ਵੱਡੀ ਸੇਵਾ ਆ। ਇਹ ਹਰੇਕ ਪਿੰਡ ਦੇ ਵਿੱਚ ਇੱਦਾਂ ਹੀ ਪਾਪੂਲਰ ਹੋਣਾ ਚਾਹੀਦਾ, ਨੌਜਵਾਨਾਂ ਨੂੰ ਇਹ ਕਰਨੀ ਚਾਹੀਦੀ ਆ, ਤਾਂ ਕਿ ਇਹਦੇ ਵਿੱਚ ਜਿਹੜਾ ਅੱਜ ਕੱਲ੍ਹ ਬੜੀ ਡਿਮਾਂਡ ਰਹਿੰਦੀ ਆ, ਕੋਈ ਬੰਦਾ ਬਿਮਾਰ ਹੋ ਜਾਂਦਾ, ਕੋਈ ਸੀਰੀਅਸ ਹੋ ਜਾਂਦਾ, ਕੋਈ ਐਕਸੀਡੈਂਟ ਹੁੰਦਾ, ਉੱਥੇ ਮੌਕੇ 'ਤੇ ਤੁਹਾਨੂੰ ਬਲੱਡ ਲੈਣ ਲਈ ਬੜੀਆਂ ਤਕਲੀਫਾਂ ਝੱਲਣੀਆਂ ਪੈਂਦੀਆਂ। ਇਸ ਕਰਕੇ ਸਾਡੇ ਪਿੰਡ ਵਾਲਿਆਂ ਨੂੰ ਮੁਕੇਸ਼ ਹੋਣਾ ਕਰਕੇ ਜਾਂ ਸਾਡੀ ਸਾਰੀ ਟੀਮ ਕਰਕੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਜਦੋਂ ਖੂਨ ਦੀ ਲੋੜ ਹੁੰਦੀ ਆ, ਕਿਉਂਕਿ ਅਸੀਂ ਹਰ ਸਾਲ ਕਾਫੀ ਵੱਡਾ ਖੂਨਦਾਨ ਕੈਂਪ ਲਗਾ ਕੇ ਇਹ ਅਸੀਂ ਸੇਵਾ ਨਿਭਾਉਂਦੇ ਹਾਂ।
ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਵੈ ਇਸ਼ਕ ਖੂਨਦਾਨ ਕੈਂਪ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਕਾਹਮਾ ਦੇ ਸਹਿਯੋਗ ਨਾਲ ਲੱਗਦਾ ਜੀ। ਪਿੰਡ ਦੀ ਗ੍ਰਾਮ ਪੰਚਾਇਤ NRI ਵੀਰਾਂ ਦੇ ਸਹਿਯੋਗ ਨਾਲ ਲਾ ਰਹੇ ਆ ਮੁਕੇਸ਼ ਜੀ, ਬਹੁਤ ਵਧੀਆ ਗੱਲ ਹੈ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਪਿੰਡ ਕਾਹਮੇ ਤੋਂ ਤੇ ਪੰਚਾਇਤ ਮੈਂਬਰ। ਤੇ ਸਾਡੇ ਜਾਣੀ ਕਿ ਜਿਹੜਾ ਨਾ ਖੂਨਦਾਨ ਕੈਂਪ ਲੱਗਾ ਹੋਇਆ ਉਹ ਰਵਿਦਾਸ ਮਹਾਰਾਜ ਜੀ ਦੇ ਤੇ ਪ੍ਰਕਾਸ਼ ਤੇ ਬਹੁਤ ਵਧੀਆ ਆ। ਸਾਡੇ ਵੱਡੇ ਜਿਹੜੇ ਬੱਚੇ ਸਾਡੇ ਇਹਨਾਂ ਚੀਜ਼ਾਂ ਨੂੰ ਤੁਰਨ ਤੇ ਨਾਲੇ ਸਾਡੇ ਜਿਹੜੇ NRI ਆ ਉਹ ਸਾਡਾ ਸਾਥ ਦਿੰਦੇ ਆ, ਬਹੁਤ ਵਧੀਆ ਆ। ਤੇ ਬਾਕੀ ਸਾਡੀ ਪੰਚਾਇਤ ਸਾਡਾ ਸਾਥ ਦਿੰਦੀ ਆ, ਸਾਨੂੰ ਬਹੁਤ ਵਧੀਆ ਆ। ਤੇ ਬਾਕੀ ਅਸੀਂ ਤਾਂ ਇਹੀ ਕਵਾਂਗੇ, ਭੈਣਾਂ ਨੂੰ ਵੀ ਇਹ ਕਵਾਂਗੇ ਵੀ ਤੁਸੀਂ ਨਾ ਖੂਨਦਾਨ ਤੁਸੀਂ ਵੀ ਕਰੋ ਤੇ ਆਪਾਂ ਵੀ ਨਾਲ ਖੜੇ ਹੋਈਏ।
ਜੀ, ਅੱਜ ਦੇ ਬਲੱਡ ਕੈਂਪ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜੇ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਗੱਲ ਕੀਤੀ ਜਾਵੇ, ਪਿੰਡ ਕਾਹਮੇ ਦੇ ਵਿੱਚ ਪਹਿਲੇ ਦਿਨ ਤੋਂ ਹੀ ਬਲੱਡ ਕੈਂਪ ਲੱਗਦੇ ਆ ਰਹੇ ਆ।
ਹਾਂਜੀ ਸਰ, ਮੈਂ ਆਪ ਸਭ ਤੋਂ ਪਹਿਲਾਂ ਤਾਂ ਆਪ ਜੀ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਕਿ ਤੁਸੀਂ ਪਿੰਡ ਕਾਹਮਾ ਦੇ ਵਿੱਚ ਆਏ ਹੋ। ਇਹ ਅੱਜ ਦਾ ਜੋ ਦਿਨ ਹੈ ਬੜਾ ਭਾਗਾਂ ਵਾਲਾ ਦਿਨ ਹੈ ਕਿ ਅੱਜ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਕਾਹਮਾ ਦੇ ਵਿੱਚ ਸਵੈ ਇੱਛੁਕ ਖੂਨਦਾਨ ਪਿੰਡ ਦੇ ਨੌਜਵਾਨ ਸਭਾ, ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ, NRI ਵੀਰਾਂ ਔਰ ਗ੍ਰਾਮ ਪੰਚਾਇਤ ਕਾਹਮਾ ਦੇ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਖੂਨਦਾਨੀ ਵੀਰ ਸਵੈ ਇੱਛੁਕ ਜਿਹੜਾ ਖੂਨਦਾਨ ਕੈਂਪ ਆ ਉਹਦੇ ਵਿੱਚ ਖੂਨਦਾਨ ਕਰ ਰਹੇ ਹੈਗੇ ਆ। ਸੋ ਅਸੀਂ ਪਿੰਡ ਦੇ ਵਿੱਚ ਇੱਦਾਂ ਦੀਆਂ ਜਿਹੜੀਆਂ ਰਵਾਇਤਾਂ ਉਹ ਚੱਲਣੀਆਂ ਹਰ ਇੱਕ ਪਿੰਡ ਦੇ ਵਿੱਚ ਚੱਲਣੀਆਂ ਬੜੀਆਂ ਜ਼ਰੂਰੀ ਆ, ਤਾਂ ਜੋ ਦੇਖੋ ਗੁਰੂ ਸਾਹਿਬਾਨ ਨੇ ਆਪਣੀ ਬਾਣੀ ਦੇ ਵਿੱਚ ਫਰਮਾਇਆ ਹੈ ਕਿ ਕਿਸ ਤਰ੍ਹਾਂ ਅਸੀਂ ਸਮਾਜ ਹਿੱਤ ਲਈ ਕੰਮ ਕਰਨਾ ਹੈ, ਸਮਾਜ ਹਿੱਤ ਲਈ ਕੰਮ ਕਰਕੇ ਕਿਸ ਤਰ੍ਹਾਂ ਸਮਾਜ ਨੂੰ ਬਿਹਤਰ ਸਮਾਜ ਬਣਾਉਣਾ ਹੈ। ਸੋ ਇਹ ਸਾਰੀਆਂ ਚੀਜ਼ਾਂ ਵੀ ਜੋ ਬਲੱਡ ਕੈਂਪ ਹੈ ਅੱਜ ਦਾ, ਇਹਦਾ ਮੇਨ ਮਕਸਦ ਵੀ ਇਹੀ ਹੈ ਕਿ ਅਸੀਂ ਸਮਾਜ ਦੇ ਵਿੱਚ ਸਮਾਜ ਦੇ ਲਈ ਕਿਸ ਤਰ੍ਹਾਂ ਕੰਮ ਆ ਸਕਦੇ ਹਾਂ। ਸੋ ਸਾਨੂੰ ਸਾਰਿਆਂ ਨੂੰ ਹੀ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਤੋਂ ਸਿੱਖਿਆ ਲੈ ਕੇ ਔਰ ਇਸ ਤਰ੍ਹਾਂ ਦੇ ਜੋ ਕਾਰਜ ਜਿਹੜੇ ਨੌਜਵਾਨ ਵੀਰਾਂ ਵੱਲੋਂ ਔਰ ਖਾਸ ਤੌਰ ਤੇ BDC ਜਿਹੜੀ ਬਲੱਡ ਬੈਂਕ NAWANSHAHR, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਸਾਰਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ। ਸੋ ਨੌਜਵਾਨ ਵੀਰ ਵਧਾਈ ਦੇ ਪਾਤਰ ਹੈ, ਜਿਹੜੇ ਬਹੁਤ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲੈ ਰਹੇ ਆ। ਸੋ ਅਸੀਂ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦੇ ਹਾਂ, ਧੰਨਵਾਦ ਕਰਦੇ ਹਾਂ।
ਸਾਡੇ ਕਾਹਮੇ ਪਿੰਡ ਦੇ ਵਿੱਚ ਨੌਜਵਾਨ ਸਭਾ ਤੇ ਗ੍ਰਾਮ ਪੰਚਾਇਤ ਪਿੰਡ ਕਾਹਮਾ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਅੱਜ, ਤੇ ਬਹੁਤ ਵਧੀਆ ਉਪਰਾਲਾ ਮੁਕੇਸ਼ ਜੀ ਦਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਨੇ ਕੈਂਪ ਸਾਡਾ ਇੱਥੇ ਕਾਹਮੇ ਰਵਿਦਾਸ ਮਹਾਰਾਜ ਦੇ ਜਨਮ ਦਿਨ 'ਤੇ ਲਗਾਇਆ। ਇਹ ਜਿਹੜਾ ਕੈਂਪ ਆ ਸਾਡੇ 1997 ਵਿੱਚ ਪਹਿਲੀ ਵਾਰ ਕਾਹਮੇ ਸਕੂਲ ਦੇ ਵਿੱਚ ਲੱਗਾ ਸੀਗਾ ਜੀ। ਉਸ ਵੇਲੇ ਬਹੁਤ ਘੱਟ ਲੋਕੀ ਖੂਨਦਾਨ ਕਰਦੇ ਹੁੰਦੇ ਸੀਗੇ ਜੀ। ਉਸ ਵੇਲੇ ਮਸੀਂ 27 ਕੁ ਬੋਤਲਾਂ ਦਾਨ ਹੋਈਆਂ ਸੀ ਉਸ ਵੇਲੇ, ਅਤੇ ਉਹ ਤੋਂ ਬਾਅਦ ਇਹ ਲਗਾਤਾਰ ਕਾਹਮੇ ਅੱਡੇ 'ਚ ਲੱਗਦਾ ਰਿਹਾ। 20-25 ਸਾਲ ਕਾਹਮੇ ਅੱਡੇ 'ਚ ਖੂਨਦਾਨ ਲੱਗਾ, ਅਤੇ ਹੁਣ ਉਹ ਤੋਂ ਬਾਅਦ ਮੁਕੇਸ਼ ਜੀ ਨੇ ਸੇਵਾ ਸਾਂਭ ਲਈ ਹੈ ਜੀ। ਹੁਣ ਸਾਰੇ ਕੈਂਪ ਇੱਕ ਜਸਵਿੰਦਰ ਬਾਬਾ ਜੀ ਲਾਉਂਦੇ ਹੁੰਦੇ ਸੀ, ਉਹ ਵੀ ਕੈਂਪ ਅਸੀਂ ਬੰਦ ਕਰ ਦਿੱਤਾ, ਅੱਡੇ ਵਾਲੇ ਬੰਦ ਕਰ ਦਿੱਤਾ। ਅੱਡੇ 'ਤੇ ਦਸ਼ਮੇਸ਼ ਵੈਲਫੇਅਰ ਸੁਸਾਇਟੀ ਹੁੰਦੀ ਸੀ, ਉਹ ਲਗਾਉਂਦੀ ਹੁੰਦੀ ਸੀ ਬੱਸ ਸਟੈਂਡ ਅੱਡੇ 'ਚ।
ਕਿਉਂਕਿ ਪੰਚ ਸਾਹਿਬ, ਇਹ ਵੀ ਬਹੁਤ ਵੱਡੀ ਗੱਲ ਹੈ ਕਿ ਸਮੂਹਿਕ ਕੈਂਪ ਲੱਗਦਾ ਜਾ ਰਿਹਾ ਪਿੰਡ ਦੇ ਵਿੱਚ, ਜਿਹੜੇ ਅਲੱਗ-ਅਲੱਗ ਕੈਂਪ ਸੀ ਉਹਨਾਂ ਨੂੰ ਬੰਦ ਕਰਕੇ ਵੱਡਾ ਕੈਂਪ ਆਯੋਜਿਤ ਕੀਤਾ ਗਿਆ।
ਹਾਂਜੀ ਹਾਂਜੀ ਹਾਂਜੀ, ਲਗਾਤਾਰ ਲੱਗ ਰਿਹਾ। ਹਾਂਜੀ ਹਾਂਜੀ ਹਾਂਜੀ, ਇਹ ਜਿਹੜੀ ਨਾ ਮਤਲਬ ਸ਼ੁਰੂਆਤ ਕੀਤੀ ਆ ਸਾਡੇ ਡਾਕਟਰ ਸੁਭਾਸ਼ ਚੰਦਰ ਸ਼ਰਮਾ ਜੀ ਨਵੇਂ ਸ਼ਹਿਰ ਤੋਂ ਆ, ਉਹਨਾਂ ਕੋਲ ਮੈਂ 16-17 ਸਾਲ ਕੰਮ ਵੀ ਕੀਤਾ, ਉਹਨਾਂ ਨੇ ਸ਼ੁਰੂਆਤ ਕੀਤੀ ਸੀ।
ਜੀ
ਪਹਿਲੀ ਵਾਰ ਕੈਂਪ ਜਿਹੜਾ ਉਹ ਕਾਹਮੇ ਸਕੂਲ ਦੇ ਵਿੱਚ ਲੱਗਾ ਸੀਗਾ ਜੀ।
ਜੀ।
ਉਸ ਵੇਲੇ ਸਾਫ਼ ਸੁਥਰਾ ਥਾਂ, ਉਸ ਵੇਲੇ ਸਕੂਲ ਹੀ ਹੁੰਦਾ ਸੀ, ਹੁਣ ਤਾਂ ਬਹੁਤ ਵਧੀਆ ਪਿੰਡ 'ਚ ਉਪਰਾਲੇ ਹੋ ਗਏ ਆ। ਉਹ ਕੈਂਪ ਲਗਾਤਾਰ ਹੀ ਸਾਡੇ ਪਿੰਡ ਦਾ 1997 ਤੋਂ ਲੱਗਦਾ ਆ ਰਿਹਾ ਜੀ।
ਕਿਉਂਕਿ ਪੰਚ ਸਾਹਿਬ, ਤੁਸੀਂ ਵੀ ਡਾਕਟਰ ਦੀ ਪ੍ਰੈਕਟਿਸ ਕਰਦੇ ਹੋ, ਕਿਉਂਕਿ ਬਲੱਡ ਦੀ ਕੀਮਤ ਦੇ ਬਾਰੇ ਜ਼ਰੂਰ ਨੌਜਵਾਨਾਂ ਨੂੰ ਪ੍ਰਿਪੇਅਰ ਕਰੋ, ਕਿਉਂਕਿ ਬਲੱਡ ਦੇ ਵਿੱਚ ਕਈ ਸ਼ੰਕਾਵਾਂ ਪੈਦਾ ਹੋ ਜਾਂਦੀਆਂ ਹੈਗੀਆਂ ਬਲੱਡ।
ਹਾਂਜੀ ਹਾਂਜੀ, ਬਲੱਡ ਇੱਦਾਂ ਆ ਜੀ, ਇੱਕ ਤਾਂ ਬਲੱਡ ਜਿਹੜਾ ਆ ਇਹ ਬਣਦਾ ਨਹੀਂ ਜੀ, ਇੱਕ ਇੱਦਾਂ ਦਾ ਤੱਤ ਇਹ ਬਣਦਾ ਨਹੀਂ ਹੈਗਾ ਜੀ।
ਜੀ ਜੀ
ਬਲੱਡ ਜਿਹੜਾ ਬਣਦਾ ਨਹੀਂ, ਆਪਾਂ ਦਾਨ ਹੀ ਕਰ ਸਕਦੇ ਆ। ਜਿੱਦਾਂ ਹੁਣ ਕੱਲ੍ਹ ਐਕਸੀਡੈਂਟ ਹੋਇਆ ਬੱਸ ਦਾ ਆਪਣੇ ਗੜ੍ਹਸ਼ੰਕਰ, ਉੱਥੇ ਬੱਚਿਆਂ ਦੇ ਵਿੱਚ ਖੂਨ ਬਹੁਤ ਘੱਟ ਸੀ, ਕੱਲ੍ਹ ਬਹੁਤ ਸੀਗਾ ਐਮਰਜੈਂਸੀ, ਜਿਹੜਾ ਖੂਨ ਪਿਆ ਹੋਵੇ ਤਾਂ ਆਪਾਂ ਡੋਨੇਟ ਕਰ ਸਕਦੇ ਕਿਸੇ ਨੂੰ, ਹੈ ਨਾ, ਕਿਸੇ ਨੂੰ ਬਲੱਡ ਬੈਂਕ 'ਚੋਂ ਐਡਜਸਟ ਹੋ ਜਾਂਦਾ ਆ, ਇੱਦਾਂ ਆ ਜੀ।
ਜੀ, ਬਿਲਕੁਲ ਜੀ ਜੀ ਜੀ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਵਰਨ ਸਿੰਘ ਨੰਬਰਦਾਰ। ਅੱਜ ਪਿੰਡ ਕਾਹਮੇ ਦੇ ਵਿੱਚ ਖੂਨਦਾਨ ਕੈਂਪ ਲੱਗ ਰਿਹਾ, ਜਿਹੜਾ ਨੌਜਵਾਨ ਸਭਾ ਵੱਲੋਂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਕਾਹਮਾ, ਨਵੀਂ ਚੁਣੀ ਪੰਚਾਇਤ, ਬਰੀਕ ਸਿੰਘ ਸਰਪੰਚ ਵੱਲੋਂ, ਮੈਂਬਰਾਂ ਪੰਚਾਇਤ ਮੈਂਬਰਾਂ ਵੱਲੋਂ ਉਤਸ਼ਾਹ ਦੇ ਨਾਲ ਸੰਤ ਗਿਰਧਾਰੀ ਦਾਸ ਨੇ ਇਹਨਾਂ ਕੈਂਪ ਦਾ ਉਦਘਾਟਨ ਕੀਤਾ। ਇਹ ਕੈਂਪ ਦੇ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ, ਉਹਨਾਂ ਨੇ ਖੂਨਦਾਨ ਕਰਕੇ ਉਹਨਾਂ ਮਰੀਜ਼ਾਂ ਦੀਆਂ ਜਾਨਾਂ ਬਚਾਈਆਂ ਜਾਂਦੀਆਂ ਨਾ। ਜਿੱਥੇ ਤੱਕ ਲੜਕੀਆਂ ਨੂੰ ਵੀ ਖੂਨਦਾਨ ਕਰਨਾ ਜ਼ਰੂਰ ਚਾਹੀਦਾ।
ਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੋਰਾਵਰ ਸਿੰਘ ਜੀ।
ਜੋਰਾਵਰ ਸਿੰਘ।
ਹਾਂਜੀ।
ਜੋਰਾਵਰ ਸਿੰਘ ਜੀ, ਕਿਹੜਾ ਨਗਰ ਹੈ ਜੀ?
ਮੇਰਾ ਪਿੰਡ ਕਾਹਮਾ ਜੀ।
ਕਾਹਮੇ ਦੇ ਵਿੱਚ ਅੱਜ ਬੜਾ ਖੁਸ਼ੀ ਵਾਲਾ ਮਾਹੌਲ ਹੈ। ਕਿੰਨਵੀਂ ਕੁ ਵਾਰ ਬਲੱਡ ਦਾਨ ਕਰ ਚੁੱਕੇ ਹੋ, ਜੇ ਦਾਨ ਦੀ ਗੱਲ ਕੀਤੀ ਜਾਵੇ?
ਲਗਭਗ 28, 29, 30 ਕੁ ਵਾਰੀ ਕਰੀਬ।
30 ਕੁ ਵਾਰ ਦੇ ਕਰੀਬ ਕਰੀਬ ਹੋ ਗਿਆ। ਕਿਉਂਕਿ ਕਾਹਮੇ ਦੇ ਵਿੱਚ ਜਿੱਥੇ ਵੱਡੇ ਟੂਰਨਾਮੈਂਟ ਕਰਵਾਏ ਜਾਂਦੇ ਆ, ਵੱਡੇ ਛਿੰਝ ਮੇਲੇ ਕਰਵਾਏ ਜਾਂਦੇ ਆ, ਇਹ ਜਿਹੜਾ ਸਮੂਹਿਕ, ਕਿਉਂਕਿ ਕੋਈ ਟਾਈਮ ਹੁੰਦਾ ਸੀ 3 ਕੈਂਪ ਲੱਗਦੇ ਸੀ ਕਾਹਮੇ ਦੇ ਵਿੱਚ, ਪਰ ਕਾਹਮਾ ਨਗਰ ਨੇ ਬਹੁਤ ਪਿਆਰ ਦਿਖਾਇਆ ਕਿ ਜਿਨ੍ਹਾਂ ਨੇ ਇੱਕ ਕੈਂਪ ਲਾਣਾ ਸਟਾਰਟ ਕਰ ਦਿੱਤਾ ਹੈਗਾ।
ਜੀ।
ਅੱਜ ਵਿਆਹ ਵਾਲਾ ਮਾਹੌਲ ਨਜ਼ਰ ਆ ਰਿਹਾ, ਲੱਗਦਾ ਜੀ ਇਸ ਤਰ੍ਹਾਂ?
ਜੀ। ਜੀ, ਪੂਰਾ।
ਕਿਉਂਕਿ ਨੌਜਵਾਨਾਂ ਦੇ ਅੰਦਰ ਉਤਸ਼ਾਹ ਬਹੁਤ ਹੈ ਜੀ,
ਸਾਰਾ ਹੀ ਨੌਜਵਾਨ ਬਹੁਤ ਯਾਨੀ ਕਿ ਖੁਸ਼ੀ ਮਹਿਸੂਸ ਕਰਦੇ ਵੀ ਸਾਡੇ ਪਿੰਡ 'ਚ ਕੈਂਪ ਲੱਗਾ ਜੀ।
ਕਿਉਂਕਿ ਅਕਸਰ ਗੱਲਾਂ ਹੋ ਜਾਂਦੀਆਂ ਕਿ ਨੌਜਵਾਨ ਪੀੜ੍ਹੀ ਗਲਤ ਪਾਸੇ ਨੂੰ ਜਾ ਰਹੀ ਹੈ, ਪਰ ਮੈਂ ਤਾਂ ਮੰਨਦਾ ਨਹੀਂ ਜੀ। ਅੱਜ ਦਾ ਦਿਨ ਦੇਖੀਏ ਨੌਜਵਾਨ ਪੀੜ੍ਹੀ ਤਾਂ ਸਹੀ ਪਾਸੇ ਜਾ ਰਹੀ ਹੈ
ਨਹੀਂ, ਸਾਡੇ ਪਿੰਡ ਦਾ ਬਹੁਤ ਸਹਿਯੋਗ ਆ ਜੀ।
ਜੀ। ਕਾਹਮਾ ਪਿੰਡ ਬਹੁਤ ਅੱਗੇ ਜਾ ਰਿਹਾ ਤਰੱਕੀ ਦੇ ਵੱਲ, ਕਿਉਂਕਿ ਇਹ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਇਸ ਕੈਂਪ ਨੂੰ ਲਗਵਾਉਣਾ ਵੈਸੇ ਭਾਗਾਂ ਵਾਲੀ ਗੱਲ ਹੈ, ਤੇ ਜੇ ਬਲੱਡ ਦੇ ਦੇਣਾ ਉਹ ਉਸ ਤੋਂ ਵੱਡੇ ਭਾਗਾਂ ਵਾਲੀ ਗੱਲ ਹੈ।
ਜੀ ਜੀ ਜੀ।
ਜੇ ਦਾਨਾਂ ਦੀ ਗੱਲ ਜੀ, ਜੇ ਦਾਨਾਂ ਦੀ ਗੱਲ ਕਰੀਏ, ਮਹਾ ਉੱਤਮ ਦਾਨ ਹੈ ਜੀ ਬਲੱਡ ਦਾਨ ਕਰਨਾ ਜੀ।
ਚਲੋ, ਜਿਹਦੇ ਹਿੱਸੇ ਸੇਵਾ ਆਉਂਦੀ ਹੈ ਉਹਨੂੰ ਕਰਨੀ ਚਾਹੀਦੀ ਹੈ ਜ਼ਰੂਰ ਜੀ। ਹਾਂਜੀ। ਜੀ ਜੀ।
ਇਹ ਪੰਚ ਸਾਹਿਬ ਕਿਸ ਤਰ੍ਹਾਂ ਵੇਖਦੇ ਹੋ ਅੱਜ ਦੇ ਕੈਂਪ ਨੂੰ ਜੀ?
ਬਹੁਤ ਵਧੀਆ ਜੀ, ਕੈਂਪ ਚੱਲ ਰਿਹਾ ਆ।
ਜੀ
ਹਾਂਜੀ, 70 ਕੁ ਨੌਜਵਾਨਾਂ ਨੇ ਖੂਨ ਦੇ ਦਿੱਤਾ ਜੀ, 70-80 ਹੋ ਗਈਆਂ ਮੈਨੂੰ ਲੱਗਦਾ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਜਸਵਿੰਦਰ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਪ੍ਰਕਾਸ਼ ਪੁਰਬ ਦੀਆਂ, ਉਹਦੇ ਨਾਲ ਨਾਲ ਵਧਾਈਆਂ ਇਸ ਬਲੱਡ ਕੈਂਪ ਦੀਆਂ, ਕਿਉਂਕਿ ਦਾਨਾਂ ਦੇ ਵਿੱਚੋਂ ਜੇ ਦਾਨ ਦੀ ਗੱਲ ਕੀਤੀ ਜਾਵੇ, ਮਹਾ ਉੱਤਮ ਦਾਨ ਬਲੱਡ ਦੀ ਸੇਵਾ ਆ। ਕਿਸ ਤਰ੍ਹਾਂ ਵੇਖਦੇ ਹੋ ਅੱਜ ਦੇ ਕੈਂਪ ਨੂੰ ਜੇ ਕਾਹਮੇ ਪਿੰਡ ਦੀ ਗੱਲ ਕੀਤੀ ਜਾਵੇ?
ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਸੰਬੰਧ ਦੇ ਵਿੱਚ ਨੌਜਵਾਨ ਸਭਾ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਲਗਭਗ 250 ਤੋਂ ਉੱਪਰ ਲਗਭਗ ਜਿਹੜੇ ਯੂਨਿਟ ਹੋ ਜਾਣੇ ਆ।
ਜੀ ਬਿਲਕੁਲ ਬਿਲਕੁਲ ਜੀ
ਹਾਂਜੀ, ਜ਼ਿਲ੍ਹੇ ਤੋਂ ਪਿਛਲੇ ਸਾਲ ਵੀ ਸਾਡਾ ਜਿਹੜਾ ਪਿੰਡ ਸੀ ਜ਼ਿਲ੍ਹੇ ਤੋਂ 1 ਨੰਬਰ 'ਤੇ ਆਇਆ ਸੀਗਾ, ਐਤਕੀ ਵੀ ਇਹ 1 ਨੰਬਰ ਆਊਗਾ।
ਜੀ।
ਅਤੇ ਦਾਸ ਨੇ ਵੀ 66ਵੀਂ ਵਾਰ ਐਤਕੀ ਖੂਨਦਾਨ ਕਰਨਾ।
ਵਾਹ ਜੀ ਵਾਹ, ਬੱਲੇ ਬੱਲੇ ਜੀ
ਹਾਂਜੀ, ਸਾਡੇ ਪਰਿਵਾਰ ਦੇ ਵਿੱਚੋਂ ਸਾਰੇ ਆਪਣੇ ਬੱਚੇ ਖੂਨਦਾਨੀ ਆ ਅਤੇ ਸਾਰੇ ਪਰਿਵਾਰ ਨੇ ਸਰੀਰ ਦਾਨ ਕੀਤੇ ਹੋਏ ਨੇ ਅਤੇ ਮੈਡੀਕਲ ਗੁਰੂ ਰਾਮਦਾਸ ਮੈਡੀਕਲ ਕਾਲਜ ਦੇ ਵਿੱਚ ਮਰਨ ਤੋਂ ਬਾਅਦ
ਜੀ ਜੀ। ਯਾਨੀ ਕਿ ਆਪਣਾ ਸਰੀਰ ਦਾਨ ਕੀਤਾ ਹੋਇਆ।
ਸਾਰੇ ਪਰਿਵਾਰ ਨੇ,
ਦੇਖੋ ਸਰੋਤਿਓ, ਕਿੰਨੀ ਵੱਡੀ ਜਾਣਕਾਰੀ ਦੇ ਰਹੇ ਨੇ ਕਿ ਆਪਣੇ ਬਾਡੀ ਨੂੰ, ਆਪਣੇ ਸਰੀਰ ਨੂੰ ਵੀ ਦਾਨ ਕੀਤਾ ਹੋਇਆ ਕਿ ਇਹਨੂੰ ਨੌਜਵਾਨ ਇੱਥੇ ਸਟੱਡੀ ਕਰਨ ਬਾਡੀ ਦੇ ਉੱਪਰ, ਕਿਉਂਕਿ ਕਾਲਜਾਂ ਦੇ ਵਿੱਚ ਸਰੀਰ ਦੀ ਲੋੜ ਬੜੀ ਪੈਂਦੀ ਹੈਗੀ। ਇਹ ਬੱਚਿਆਂ ਨੂੰ ਜਦੋਂ ਇਹਦੀ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਆ, ਉਸ ਸਮੇਂ ਦੇ ਦੌਰਾਨ ਇਹ ਸਰੀਰ ਦਾ ਹੋਣਾ ਬੜਾ ਜ਼ਰੂਰੀ, ਫੇਰ ਹੀ ਸਮਝਾਇਆ ਜਾਏਗਾ ਕਿ ਇਹ ਵਾਲਾ ਅੰਗ ਇਸ ਜਗ੍ਹਾ 'ਤੇ ਆ, ਦਿਲ ਇਸ ਜਗ੍ਹਾ 'ਤੇ ਆ, ਫੇਫੜਾ ਇਸ ਜਗ੍ਹਾ ਦੇ ਉੱਪਰ ਹੈ, ਬਲੱਡ ਇਸ ਤਰ੍ਹਾਂ ਬਾਡੀ ਦੇ ਅੰਦਰ ਕੰਮ ਕਰਦਾ। ਇਹ ਤਾਂ ਬੜੀ ਵਧਾਈ ਵਾਲੀ ਗੱਲ ਹੈ ਜੀ ਤੁਹਾਡੇ ਵਾਸਤੇ। ਜੀ
ਸਾਡੇ ਪਰਿਵਾਰ ਨੇ, ਸਾਰੇ ਪਰਿਵਾਰ ਨੇ, 7 ਜੀਆਂ ਨੇ ਜਿਹੜਾ ਸਰੀਰ ਦਾਨ ਕੀਤੇ ਹੋਏ ਨੇ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਵਿਖੇ।
ਜੀ ਜੀ
ਅਤੇ ਪਹਿਲਾਂ ਅਸੀਂ ਸਰੀਰ ਦਾਨ ਕਰ ਚੁੱਕੇ ਹਾਂ ਆਪਣੇ ਪਿਤਾ ਜੀ ਦਾ, ਉਹਨਾਂ ਦਾ ਸਰੀਰ ਅਸੀਂ ਅੰਮ੍ਰਿਤਸਰ ਗੁਰੂ ਰਾਮਦਾਸ ਜਿਹੜਾ ਮੈਡੀਕਲ ਉੱਥੇ ਪਹੁੰਚਾਇਆ ਸੀਗਾ ਅਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਅਰਦਾਸ ਕਰਕੇ ਅਸੀਂ ਘਰ ਆ ਗਏ ਸੀਗੇ।
ਜੀ ਜੀ। ਇਹ ਖਾਲਸਾ ਜੀ, ਮਨ ਖੁਸ਼ ਹੁੰਦਾ ਕਿਉਂਕਿ ਮੈਨੂੰ ਯਾਦ ਹੈ ਜਦੋਂ ਤੁਸੀਂ ਵੀ ਬਲੱਡ ਕੈਂਪ ਲਗਾਉਂਦੇ ਸੀਗੇ, ਇੱਕ ਸਾਡੇ ਡਾਕਟਰ ਸਾਹਿਬਾਨ ਬੱਸ ਅੱਡੇ 'ਚ ਵੀ ਬਲੱਡ ਕੈਂਪ ਲਗਾਉਂਦੇ ਸੀ।
ਹਾਂਜੀ ਹਾਂਜੀ,
ਅੱਜ ਇਹ ਸਾਂਝਾ ਬਲੱਡ ਕੈਂਪ ਲਗਾਇਆ ਜਾ ਰਿਹਾ, ਕਿਉਂਕਿ ਅਲੱਗ-ਅਲੱਗ ਜਗ੍ਹਾ ਦੇ ਉੱਪਰ ਬਲੱਡ ਕੈਂਪ ਲਗਾਉਣ ਤੋਂ ਬਾਅਦ ਦੇ ਵਿੱਚ ਨਿਰਣਾ ਕੀਤਾ ਪਿੰਡ ਨੇ, ਨੌਜਵਾਨਾਂ ਨੇ, ਕਿ ਇੱਕ ਜਗ੍ਹਾ ਤੇ ਵੱਡਾ ਬਲੱਡ ਕੈਂਪ ਲਗਾਇਆ ਜਾਵੇ।
ਹਾਂਜੀ,
ਕਾਮੇ ਵਾਸਤੇ ਤਾਂ ਬਹੁਤ ਵੱਡੀ ਵਧਾਈ ਵਾਲੀ ਗੱਲ ਹੈ।
ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ।
ਜੀ ਜੀ
ਸਾਡੇ ਜਿਹੜੇ ਮੁਕੇਸ਼ ਜੀ ਆ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਆ। ਅਸੀਂ ਸਾਰਿਆਂ ਰਲ ਮਿਲ ਕੇ ਸਾਂਝੇ ਤੌਰ 'ਤੇ ਵੀ ਹੁਣ ਅਸੀਂ ਇੱਕੋ ਕੈਂਪ ਲਾਇਆ ਕਰਨਾ ਵੱਡੇ ਪੱਧਰ 'ਤੇ।
ਜੀ ਜੀ ਜੀ, ਬਹੁਤ ਬਹੁਤ ਹੀ ਵਧੀਆ।
ਹਾਂਜੀ।
ਐਸੇ ਦੇਣੀ ਚਾਹੁੰਦੇ ਹਾਂ, ਇਹ ਜਿਹੜਾ ਬਲੱਡ ਕੈਂਪ ਚੱਲਦਾ ਹੈ, ਨੌਜਵਾਨ ਸਾਡੇ ਵਿੱਚ ਵੀਰ ਜੁੜੇ ਹੋਏ ਨੇ, ਨੌਜਵਾਨਾਂ ਦੇ ਅੰਦਰ ਉਤਸ਼ਾਹ ਬੜਾ। ਦੇਖੋ, ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ, ਸੋਹਣੇ ਤੇ ਨਿੱਗਰ ਤੇ ਨਰੋਏ ਸਰੀਰ ਹੈ। ਵੀਰਾ ਜੀ, ਕੀ ਨਾਮ ਹੈ ਜੀ?
ਮੇਰਾ ਜਸਵੀਰ ਮਾਲੀ।
ਹਾਂਜੀ, ਅੱਜ ਕਿੰਨਵੀਂ ਇੱਕ ਵਾਰ ਬਲੱਡ ਕੈਂਪ ਦਾਨ ਕਰਨ ਲੱਗੇ ਆ?
15ਵਾਂ ਵੀਰੇ।
ਜੀ, ਬੜੀ ਖੁਸ਼ੀ ਮਹਿਸੂਸ ਹੁੰਦੀ ਹੋਵੇਗੀ, ਕਿਉਂਕਿ ਇਸ ਬਲੱਡ ਦੇ ਨਾਲ ਤਾਂ ਇੱਕ ਵਿਅਕਤੀ ਦੀ ਜਾਨ ਬਚ ਜਾਂਦੀ ਹੈਗੀ ਹੈ।
ਹਾਂਜੀ ਹਾਂਜੀ।
ਜੀ, ਬਹੁਤ ਹੀ ਵਧੀਆ। ਇਹਦੇ ਨਾਲ ਆਪਾਂ ਦੂਸਰਾ ਦੇਖੇ, ਡਾਕਟਰ ਸਾਹਿਬਾਨ ਸਾਡੇ ਵਿੱਚ ਪਹਿਲੇ ਦਿਨ ਤੋਂ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਦੇ ਨਾਲ ਦੂਸਰੇ ਵੀਰ ਜੀ ਸਾਡੇ ਵਿੱਚ ਬਲੱਡ ਦਾਨ ਕਰਨ ਦੇ ਲਈ ਪਹੁੰਚੇ ਨੇ, ਕਿਉਂਕਿ ਬਲੱਡ ਦੀ ਸੇਵਾ ਬੜੀ ਉੱਤਮ ਸੇਵਾ ਹੈਗੀ ਹੈ ਕਿ ਨੌਜਵਾਨਾਂ ਦੇ ਅੰਦਰ ਬੜਾ ਉਤਸ਼ਾਹ ਆ। ਵੀਰਾ ਜੀ, ਕੀ ਨਾਮ ਹੈ ਜੀ?
ਮਨਵੀਰ ਸਿੰਘ।
ਮਨਪ੍ਰੀਤ ਸਿੰਘ ਜੀ, ਅੱਜ ਕਿੰਨਵੀਂ?
ਮਨਵੀਰ।
ਮਨਵੀਰ ਸਿੰਘ ਜੀ, ਅੱਜ ਕਿੰਨਵੀਂ ਵਾਰ ਬਲੱਡ ਦੇਣ ਲੱਗੇ ਆ?
ਮੈਂ ਸੈਕਿੰਡ ਥਰਡ ਟਾਈਮ ਆ।
ਜੀ, ਬਹੁਤ ਹੀ ਵਧੀਆ, ਬੜੀ ਖੁਸ਼ੀ ਵਾਲੀ ਗੱਲ ਹੈ। ਉਧਰ ਸਿੰਘ ਸਾਹਿਬਾਨ ਵੀ ਆਏ, ਨਾਲ ਡਾਕਟਰਾਂ ਦੀ ਟੀਮ ਜਿਹੜੀ ਹੈਗੀ ਉਹ ਬਿਲਕੁਲ ਤਿਆਰ ਕਰਦੀ ਪਈ ਹੈਗੀ ਆ, ਜਿਹੜੇ ਪੌਸ਼ ਹੈਗੇ ਆ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਕੀ ਨਾਮ ਹੈ ਜੀ?
ਮਲਕੀਤ ਸਿੰਘ ਜੀ।
ਜੀ, ਅੱਜ ਕਿੰਨਵੀਂ ਇੱਕ ਵਾਰ ਬਲੱਡ ਦਾਨ ਕਰਨ ਲੱਗੇ ਆ?
ਮੈਂ 24-25 ਕੁ ਵਾਰ ਜਾ
24। ਕਿਹੜਾ ਨਗਰ, ਕਿਹੜਾ ਜੀ ਆਪਣਾ?
ਮੇਰਾ ਹਰਗੋਬਿੰਦ ਨਗਰ ਆ ਜੀ, NAWANSHAHR.
ਵਾਹ ਜੀ ਵਾਹ, ਇਹ ਬੜੀ ਖੁਸ਼ੀ ਮਹਿਸੂਸ ਹੁੰਦੀ ਹੋਵੇਗੀ ਕਿਉਂਕਿ ਇਹਦੇ ਨਾਲ, ਇਹ ਬਲੱਡ ਦੇ ਨਾਲ ਦੋ ਜਾਨਾਂ ਬਚਦੀਆਂ, ਇੱਕ ਆਪਣੀ ਜਾਨ ਬਚਦੀ ਕਿਉਂਕਿ ਸਾਡੇ ਟੈਸਟ ਫ੍ਰੀ ਹੋ ਜਾਂਦੇ ਹੈਗੇ ਆ, ਦੂਸਰਾ ਜਿਹਨੂੰ ਬਲੱਡ ਚੜ੍ਹਦਾ ਉਸ ਦੀ ਵੀ ਜਾਨ ਬਚਦੀ ਹੈਗੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਅੱਜ ਬੜੀ ਖੁਸ਼ੀ ਵਾਲਾ ਦਿਨ ਕਿਹਾ ਜਾ ਸਕਦਾ, ਕਿਉਂਕਿ ਇਹ ਦਾਨਾਂ ਦੇ ਵਿੱਚੋਂ ਮਹਾ ਤੇ ਉੱਤਮ ਦਾਨ ਹੈ ਜੀ।
ਹਾਂਜੀ ਹਾਂਜੀ। ਬਿਲਕੁਲ ਜੀ।
ਜੀ, ਕਿਉਂਕਿ ਸਾਡੇ ਵਿੱਚ ਇਹ ਦੇਖਿਆ ਜਾਵੇ ਇੱਥੇ ਬਹੁਤ ਜ਼ਿਆਦਾ ਜਾਣੀ ਕਿ ਨੌਜਵਾਨਾਂ ਦੇ ਅੰਦਰ ਉਤਸ਼ਾਹ ਹੈਗਾ ਆ।